ਅੱਜ ਪੰਜਾਬ ਦੇ ਮੁਲਾਜ਼ਮ ਨੇ, ਦੁੱਖ ਸਭ ਨੂੰ ਆ, ਅਸੀਂ ਇਕੱਠੇ ਹੋਣ ਲੱਗੇ ਹਾਂਗੇ। ਜੇ ਇਕੱਠੇ ਹੋਏ ਤਾਂ ਸਾਡੀਆਂ ਸਾਂਝੀਆਂ ਮੰਗਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕ ਸਾਥੀਆਂ ਨੂੰ ਬੇਨਤੀ ਹੈ, ਮੜਾ ਆ ਜਾਓ। ਪੱਤੇ ਤੋਂ ਓਸੀਪੀ ਬਹਾਲ ਕਰੋ।
ਹਾਂਜੀ, ਕੀ ਨਾਮ ਹੈ ਜੀ?
ਪਰਮਵੀਰ ਸਿੰਘ, ਸੂਬਾ ਮੀਤ ਪ੍ਰਧਾਨ, ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਇੱਕ ਤਾਂ ਮੁੱਖ ਮੰਤਰੀ ਦੀ ਭਾਲ ਯਾਤਰਾ ਸ਼ੁਰੂ ਕਰੀ ਹੈ ਜੀ, ਕਿਉਂਕਿ ਕੰਪਿਊਟਰ ਅਧਿਆਪਕਾਂ ਨੂੰ ਪਿਛਲੇ ਲਗਭਗ 2 ਸਾਲਾਂ ਵਿੱਚ 50 ਤੋਂ 60 ਮੀਟਿੰਗਾਂ ਦੇ ਕੇ ਮੁੱਖ ਮੰਤਰੀ ਪੰਜਾਬ ਹੈ ਜਿਹੜਾ, ਉਹ ਮਿਲ ਨਹੀਂ ਰਹੇ। ਐਸੇ ਤਰ੍ਹਾਂ ਅਸੀਂ ਸਿੱਖਿਆ ਮੰਤਰੀ ਨੂੰ ਵੀ ਕਈ ਵਾਰੀ ਮਿਲੇ, ਪਰ ਸਾਡੀ ਮੰਗ ਹੈ ਜਿਹੜੀ ਉਹਨਾਂ ਨੇ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ ਨਿਊਜ਼ ਵੀ ਲਵਾਈ, ਪਰ ਨਿਊਜ਼ ਲਵਾਉਣ ਤੋਂ ਬਾਅਦ ਆਪਦੀ ਉਹ ਨਿਊਜ਼ ਦੇ ਵਿੱਚੋਂ ਮੁੱਕਰ ਗਏ। ਉਸ ਕਰਕੇ ਅਸੀਂ ਮੁੱਖ ਮੰਤਰੀ ਦੀ ਸਾਰੇ ਪੰਜਾਬ ਦੇ ਵਿੱਚ ਭਾਲ ਕਰ ਰਹੇ ਹਾਂ ਤੇ ਉਸੇ ਭਾਲ ਦੇ ਤਹਿਤ ਅੱਜ ਸਾਡੇ ਵੱਲੋਂ ਪਟਿਆਲਾ ਜ਼ਿਲ੍ਹਾ ਵਿੱਚ ਐਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਨੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਭਾਲ ਕਰਦੇ ਹੋਏ ਅੱਜ ਸਾਡੇ ਉਹਨੀ ਸਾਥੀ ਨੇ ਜਿਹੜੇ ਕੰਪਿਊਟਰ ਅਧਿਆਪਕਾਂ ਦੇ ਨਾਲ ਨਾਲ ਡੀਐਮਐਫ ਦੇ ਸਾਥੀ ਨੇ, ਉਹਨਾਂ ਦੇ ਵਿੱਚ ਸ਼ਮੂਲੀਅਤ ਕਰਨ ਆਏ ਹਾਂ ਅਸੀਂ, ਕਿਉਂਕਿ ਜਿੱਥੇ ਕੰਪਿਊਟਰ ਅਧਿਆਪਕਾਂ ਨਾਲ ਧੱਕਾ ਹੋ ਰਿਹਾ ਹੈ, ਉੱਥੇ ਨਾਲ ਹੀ ਮਿਡ ਡੇ ਮੀਲ ਵਾਲੇ ਜਾਂ ਹੋਰ ਟੀਚਰ ਕੈਟਾਗਰੀ ਦੇ ਸਾਰੇ ਵੱਖ-ਵੱਖ ਜਿਹੜੇ ਮੁਲਾਜ਼ਮ ਨੇ, ਉਹਨਾਂ ਨਾਲ ਧੱਕੇ ਕੀਤੇ ਜਾ ਰਹੇ ਨੇ। ਜਿਵੇਂ ਕੰਪਿਊਟਰ ਅਧਿਆਪਕਾਂ ਨੂੰ ਸੀਐਸਆਰ ਦੇ ਕੇ ਮੁੱਕਰ ਗਏ, ਉਸੇ ਤਰ੍ਹਾਂ ਮਿਡ ਡੇ ਮੀਲ ਵਾਲਿਆਂ ਨੂੰ ਇਹ ਅੱਜ ਤੱਕਰ ਜਿੰਨੀ ਤਨਖਾਹ ਦੇਣੀ ਚਾਹੀਦੀ ਹੈ, ਉਹ ਬੇਸਿਕ ਪੇ ਇਹ ਨਹੀਂ ਦੇ ਰਹੇ। 18,000 ਦੇਣੀ ਚਾਹੀਦੀ ਹੈ, ਪਰ 8000 ਵੀ ਨਹੀਂ ਦੇ ਪਾਏ। ਕਹਿੰਦੇ ਇਹ ਸੀ ਖਜ਼ਾਨੇ ਭਰੇ ਹੋਏ ਨੇ, ਪਰ ਖਜ਼ਾਨੇ ਨੇ ਜਿਹੜੇ ਉਹ ਰੋਜ਼-ਰੋਜ਼ ਆਪਦੇ ਉੱਤੇ ਲੁਟਾਏ ਜਾ ਰਹੇ ਨੇ ਇਹਨਾਂ ਵੱਲੋਂ। ਤੇ ਨਿੱਤ ਨਵਾਂ ਪਤਾ ਲੱਗਦਾ ਹੈ, ਕਦੇ ਇਹ 10,000 ਕਰੋੜ ਦਾ ਲੋਨ ਲੈ ਲਿਆ, ਕਦੇ ਕਿੰਨੇ ਹਜ਼ਾਰ ਦਾ। ਸਾਡੇ ਲਈ ਖਜ਼ਾਨੇ ਖਾਲੀ ਨੇ ਮੁਲਾਜ਼ਮਾਂ ਲਈ। ਅਸੀਂ ਉਸ ਮੁੱਖ ਮੰਤਰੀ ਦੀ ਭਾਲ ਕਰ ਰਹੇ ਹਾਂ ਜਿਹੜਾ ਕਹਿੰਦਾ ਸੀ ਅਸੀਂ ਆਉਂਦੇ ਸਾਰ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰਾਂਗੇ ਤੇ ਸਾਰੇ ਮੁਲਾਜ਼ਮਾਂ ਦੀਆਂ ਹਰੇਕ ਤਰ੍ਹਾਂ ਦੀ ਮੰਗ ਨੂੰ ਪੂਰੀ ਕਰਾਂਗੇ।
ਅੱਜ ਕੀ ਰਣਨੀਤੀ ਹੈ ਤੁਹਾਡੀ?
ਅੱਜ ਅਸੀਂ ਭਾਲ ਯਾਤਰਾ ਤੋਂ ਅੱਗੇ ਹੁਣ ਡੀਐਮਐਫ ਵਾਲੇ ਸਾਥੀਆਂ ਦੇ ਨਾਲ ਮਿਲ ਕੇ ਡਾਕਟਰ ਬਲਬੀਰ ਸਿੰਘ ਜੀ ਦੀ ਕੋਠੀ ਦੇ ਅੱਗੇ ਜਾਵਾਂਗੇ, ਉਹਨਾਂ ਦੇ ਅੱਗੇ ਸਾਡੀ ਮੰਗ ਰੱਖਾਂਗੇ। ਜੇ ਸਾਨੂੰ ਉਹ ਨਾ ਮਿਲੇ ਤਾਂ ਉਹਨਾਂ ਲਈ ਅਸੀਂ ਅਗਲੇ ਐਕਸ਼ਨ ਨੇ ਜਿਹੜੇ ਉੱਥੇ ਜਾ ਕੇ ਸਮੇਂ
ਜਥੇਬੰਦੀਆਂ ਜੀ ਹਿੱਸਾ ਲੈ ਰਹੀਆਂ ਜੀ?
ਅੱਜ ਸਾਰੇ ਪੰਜਾਬ ਦੀਆਂ ਹਰੇਕ ਜਥੇਬੰਦੀ ਦੇ ਆਗੂ ਨੇ ਜਿਹੜੇ ਉਹ ਸ਼ਮੂਲੀਅਤ ਕਰ ਰਹੇ ਨੇ ਇਸ ਐਕਸ਼ਨ ਦੇ ਵਿੱਚ। ਅਸੀਂ ਉਹਨਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਡੀਐਮਐਫ ਦੇ ਝੰਡੇ ਥੱਲੇ।
ਅਗਲਾ ਐਕਸ਼ਨ ਕੀ ਹੋਏਗਾ, ਵੀ ਇਹ ਧਰਨਾ ਜਾਰੀ ਰਹੇਗਾ ਜਾਂ?
ਉਹ ਸਮਾਂ ਸਮੇਂ ਤੇ ਦੱਸਿਆ ਜਾਊਗਾ ਤੇ ਜਿਵੇਂ ਸਾਡੇ ਡੀਐਮਐਫ ਦੇ ਆਗੂ ਨੇ ਜਿਹੜੇ ਉਹ ਕਹਿਣਗੇ, ਉਸ ਤਰ੍ਹਾਂ ਦਾ ਐਕਸ਼ਨ ਕਰਨ ਲਈ ਅਸੀਂ ਵਚਨਬੱਧ ਹਾਂ।
ਆਜੋ ਭਾਈ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਰਣਨੀਤੀ ਹੈ?
ਮੇਰਾ ਨਾਮ ਹਰਦੀਪ ਟੋਡਰਪੁਰ, ਜਨਰਲ ਸਕੱਤਰ, ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ। ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਅਸੀਂ ਸੱਦਾ ਦਿੱਤਾ ਕਿ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਅਸੀਂ ਰੋਸ ਪ੍ਰਦਰਸ਼ਨ ਕਰਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹੋਣ ਜਾਂ ਇਹਨਾਂ ਦੇ ਵਿਧਾਇਕ ਹੋਣ, ਉਹਨਾਂ ਦੇ ਘਰਾਂ ਵੱਲ ਮਾਰਚ ਕਰਨਾ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਮਾਣ ਭੱਤਾ ਵਰਕਰਾਂ ਨਾਲ, ਪੰਜਾਬ ਦੇ ਕੱਚੇ ਮੁਲਾਜ਼ਮਾਂ ਨਾਲ, ਪੱਕੇ ਮੁਲਾਜ਼ਮਾਂ ਨਾਲ ਅਨੇਕਾਂ ਤਰ੍ਹਾਂ ਦੇ ਵਾਅਦੇ ਕਰਕੇ ਆਈ ਸੀ, ਪਰ ਸੱਤਾ 'ਚ ਆਉਣ ਤੋਂ ਬਾਅਦ ਉਹ ਆਪਣੇ ਵਾਅਦਿਆਂ ਤੋਂ ਪੂਰੀ ਤਰ੍ਹਾਂ ਪਲਟ ਚੁੱਕੀ ਆ। ਇੱਕ ਵੀ ਵਾਅਦਾ ਉਹਨੇ ਪੂਰਾ ਨਹੀਂ ਕੀਤਾ। ਉਦਾਹਰਨ ਦੇ ਤੌਰ ਤੇ ਮਾਣ ਭੱਤਾ ਵਰਕਰ ਜਿਹੜੇ ਆਸ਼ਾ ਵਰਕਰ, ਆਂਗਣਵਾੜੀ ਵਰਕਰ ਤੇ ਮਿਡ ਡੇ ਮੀਲ ਵਰਕਰ ਜਿਹ 'ਚ ਆਉਂਦੇ ਨੇ, ਉਹਨਾਂ ਦਾ ਮਾਣ ਭੱਤਾ ਦੁੱਗਣਾ ਕਰਨ ਦੀ ਗਰੰਟੀ ਦਿੱਤੀ ਸੀ, ਪਰ ਦੁੱਗਣਾ ਛੱਡੋ, 1 ਰੁਪਇਆ ਵੀ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਨਹੀਂ ਕੀਤਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਪਰ ਇਸ਼ਤਿਹਾਰ ਵੱਡੇ ਵੱਡੇ ਲਵਾ ਦਿੱਤੇ, ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਇਹਨਾਂ ਨੇ ਗਰੰਟੀ ਦਿੱਤੀ ਸੀ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਸਕੀਮ ਅਸੀਂ ਲਾਗੂ ਕਰਾਂਗੇ, ਪਰ ਅੱਜ ਤੱਕ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ, ਸਗੋਂ ਨਵੇਂ ਭਰਤੀ ਮੁਲਾਜ਼ਮਾਂ ਤੇ ਵੀ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਕੈਪਟਨ ਸਰਕਾਰ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਕੇਂਦਰ ਦੇ ਸਕੇਲ ਲਾ ਗਈ ਸੀ, ਜਿਹੜੇ ਕਿ ਪੰਜਾਬ ਤੋਂ ਕਾਫੀ ਘੱਟ ਨੇ, ਉਹ ਵੀ ਇਸੇ ਤਰ੍ਹਾਂ ਜਾਰੀ ਰੱਖੇ ਹੋਏ ਨੇ ਸਰਕਾਰ ਨੇ। ਸੋ ਕੁੱਲ ਮਿਲਾ ਕੇ ਜੇ ਸਰਕਾਰ ਦੇਖਣਾ ਹੋਵੇ ਤਾਂ ਜਿੰਨੀਆਂ ਵੀ ਮੁਲਾਜ਼ਮ ਵਰਗ ਨਾਲ ਜਾਂ ਮਾਣ ਭੱਤਾ ਵਰਕਰ ਨਾਲ ਵਾਅਦੇ ਕੀਤੇ ਜਾਂ ਗਰੰਟੀਆਂ ਦਿੱਤੀਆਂ, ਉਹਨਾਂ ਤੋਂ ਭੱਜ ਚੁੱਕੀ ਆ। ਇਸ ਕਰਕੇ ਅਸੀਂ ਡਾਕਟਰ ਬਲਬੀਰ ਸਿੰਘ ਦੀ ਰਿਹਾਇਸ਼ ਦੇ ਵੱਲ ਅੱਜ ਮਾਰਚ ਕਰਨਾ ਹੈਗਾ।
ਅਗਰ ਨਾ ਸੁਣਵਾਈ ਹੋਈ ਤਾਂ ਕੀ ਰਣਨੀਤੀ ਰਹੇਗੀ?
ਅੱਜ ਦੇਖੋ, ਜ਼ਿਲ੍ਹਾ ਪੱਧਰ ਤੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਨਾ ਸੁਣਵਾਈ ਹੋਈ ਤਾਂ ਸੂਬਾ ਪੱਧਰ ਤੇ ਵੀ ਵੱਡੇ ਪ੍ਰੋਗਰਾਮ ਹੋਣਗੇ। ਉਦਾਹਰਨ ਦੇ ਤੌਰ ਤੇ ਮਾਣ ਭੱਤਾ ਵਰਕਰਾਂ ਦਾ ਇੱਕ ਸਾਂਝਾ ਮੋਰਚਾ ਬਣਿਆ, ਜਿਸ 'ਚ ਆਸ਼ਾ ਤੇ ਮਿਡ ਡੇ ਮੀਲ ਵਰਕਰਾਂ ਦੀ ਯੂਨੀਅਨਾਂ ਨੇ। 4 ਤਰੀਕ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਉਹਨਾਂ ਨੇ ਪੰਜਾਬ ਪੱਧਰ ਤੇ ਕਰਨਾ ਹੈਗਾ। ਇਸੇ ਤਰ੍ਹਾਂ ਕੱਚੇ ਮੁਲਾਜ਼ਮਾਂ ਵੱਲੋਂ ਵੀ ਸਾਂਝਾ ਮੋਰਚਾ ਬਣਾ ਕੇ 4 ਤਰੀਕ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ।
ਕਿੰਨੇ ਜਥੇਬੰਦੀਆਂ ਜੀ ਹਿੱਸਾ ਲੈ ਰਹੇ?
ਅੱਜ ਇੱਥੇ ਮੁੱਖ ਤੌਰ ਤੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ 'ਚ ਸ਼ਾਮਲ ਜਥੇਬੰਦੀਆਂ, ਡੀਟੀਐਫ ਹੈਗੀ ਆ, ਅਧਿਆਪਕਾਂ ਦੀ ਜਥੇਬੰਦੀ, mid day meal worker union ਆ, ਕੰਪਿਊਟਰ ਟੀਚਰ ਯੂਨੀਅਨ ਨੇ, ਯੂਨੀਵਰਸਿਟੀ ਦੇ ਮੁਲਾਜ਼ਮਾਂ ਦੀ ਨਾਨ ਟੀਚਿੰਗ ਦੀ ਯੂਨੀਅਨ ਹੈਗੀ ਆ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਲਗਭਗ ਪੰਜ ਛੇ ਜਥੇਬੰਦੀਆਂ ਦਾ ਅੱਜ ਪ੍ਰੋਗਰਾਮ ਸਾਂਝੇ ਰੂਪ 'ਚ ਹੈਗਾ।
37 ਕਿਸਮਾਂ ਦੇ ਕੱਟੇ ਗਏ ਭੱਤੇ ਤੇ ਏਸੀਪੀ ਬਹਾਲ ਕਰੋ। ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਬੋਰਡਾਂ ਨੂੰ
ਮੂੰਗੀ ਵਾਲੀ ਸਰਕਾਰ ਮੁਰਦਾਬਾਦ।